ਸਟਾਰ ਦੇਖੋ ਅੱਜ ਮੈਂ ਹੁਣੀ ਇੱਕ ਖਬਰ ਦੇਖ ਰਿਹਾ ਤੇ ਬਹੁਤ ਮਨ ਦੁਖਦਾ ਏ ਚਾਹੇ ਕੋਈ ਵੀ ਗੱਲ ਹੋਵੇ ਚਾਹੇ ਕਿਸ ਤਰੀਕੇ ਦਾ ਹੀ ਇਨਸਾਨ ਕਿਉਂ ਨਾ ਕੋਈ ਹੋਵੇ ਪਰ ਉਹਦੇ ਉੱਤੇ ਇਸ ਤਰੀਕੇ ਨਾਲ ਕਾਤਲਾਨਾ ਹਮਲਾ ਹੋਣਾ ਇਸ ਤਰੀਕੇ ਨਾਲ ਕਾਨੂੰਨ ਦੇ ਛਿੱਕੇ ਤੇ ਟੰਗਣਾ ਕਾਨੂੰਨ ਦਾ ਮਜ਼ਾਕ ਬਣ ਗਿਆ ਪੰਜਾਬ ਦੇ ਵਿੱਚ ਤੇ ਲੁਧਿਆਣੇ 'ਚ ਇਹ ਦਾਉਂ ਦਰਦਨਾਕ ਸੀਨ ਕੀ ਕੀ ਸਾਡੀ ਅਗਲੀ ਪੀੜ੍ਹੀ ਜਨਰੇਸ਼ਨ ਅੱਜ ਸਹਿਮ ਗਿਆ ਹੋਊਗਾ ਸਾਰਾ ਪੰਜਾਬ ਅੱਜ ਲੁਧਿਆਣਾ ਸਹਿਮਿਆਂ ਪਿਆ ਡਰਿਆ ਪਿਆ ਦੁਕਾਨਦਾਰ ਕਾਰੋਬਾਰੀ ਬੱਚੇ ਸਕੂਲ ਜਾਣੋਂ ਡਰਨਗੇ ਜੋ ਇਹ ਹਾਲਾਤ ਦੇਖੀਏ ਇਸ ਕਰਕੇ ਇਹ ਜੇ ਕਿਸ ਤਰੀਕੇ ਨਾਲ ਇਹ ਇਨਸੀਡੈਂਟਸ ਰੋਕੇ ਜਾਣ ਇਹਦੇ ਉੱਤੇ ਬੜਾ ਵਿਸਤਾਰ ਨਾਲ ਸਾਰਿਆਂ ਨੂੰ ਬਹਿ ਕੇ ਐਡਮਿਨਿਸਟ੍ਰੇਸ਼ਨ ਤਾਂ ਚਲੋ ਖਤਮ ਹੋਇਆ ਹੀ ਹੋਇਆ ਹੈ ਕਿਉਂਕਿ ਸਾਰਾ ਤੰਤਰ ਸਿਰਫ ਇਲੈਕਸ਼ਨ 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 ਆਮ ਆਦਮੀ ਦੇ ਕਿਵੇਂ ਮੈਂ ਸਮਝਦਾ ਉਹਨਾਂ ਦੇ ਹੁਕਮ ਵਜਾਉਣੇ ਆ ਉਸ ਤੋਂ ਸਵਾਇ ਕੋਈ ਧਿਆਨ ਨਹੀਂਗਾ ਅੱਜ ਇਹ ਲੁਧਿਆਣੇ ਚ ਬਹੁਤ ਮੰਦ ਭਾਗੀ ਗੱਲ ਹੋਈ ਆ ਕਾਨੂੰਨ ਨਾ ਦੀ ਕੋਈ ਚੀਜ਼ ਰਹਿ ਗਈ ਆ ਪੰਜਾਬ ਚ ਮੈਨੂੰ ਇੰਨਾ ਗੱਲ ਦੱਸੋ ਤੇ ਜਿੰਨਾ ਵੀ ਸਖਤ ਸ਼ਬਦਾਂ ਚ ਇਹਨੂੰ ਕੰਡੈਮ ਕੀਤਾ ਜਾਵੇ ਜਿੰਨਾ ਵੀ ਸਭ ਸਖਤ ਸ਼ਬਦਾਂ ਚ ਇਹਦੀ ਨਕੇਦੀ ਕੀਤੀ ਜਾਵੇ ਉਹ ਨਹੀਂ ਥੋੜੀ ਆ